ਬੜੀ ਸੀਗੀ, ਲਲਕਾਰੇ ਪੈਂਦੇ ਐ, ਦੁਨੀਆ ਸਵਾਦ ਲੈਂਦੀ ਐ ਵੀ ਮੈਚ ਬੜੇ ਚੋਟੀ ਦੇ। ਆਓ ਚਿੱਤਪਾਲ ਚਿੱਟੀ ਵਾਲਾ, ਜ਼ਿਲ੍ਹੇ ਜਲੰਧਰ ਦਾ ਨੌਜਵਾਨ ਇਸ ਵੇਲੇ ਵਧਿਆ ਹੋਇਆ ਖੇਡ ਮੈਦਾਨ ਦੇ ਵਿੱਚ। ਕਹਿੰਦੇ ਅੱਜ ਗਰਮੀ ਬੜੀ ਸੀਗੀ, ਅੱਜ ਗਰਮੀ ਬੜੀ ਸੀ ਮੇਰੇ ਮਿੱਤਰੋ। ਆਓ ਸਾਹਮਣੇ ਮਨੀਸ਼, ਮਨੀਸ਼ ਦਸ਼ਮੇਸ਼ ਲਾਇਨਜ਼ ਬ੍ਰਦਰ ਦੀ ਖੇਡ ਕਲੱਬ ਦੇ ਲਈ ਪੁਆਇੰਟ ਦਾ ਵਾਧਾ ਹੁੰਦਾ ਹੋਇਆ। ਆ ਸਾਰਾ ਯੂਥ ਬੈਠਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੁੰਡਿਆਂ ਨੇ ਬਾਗਡੋਰ ਸਾਂਭਣੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ ਮੁੰਡਿਆਂ ਨੇ ਬਾਗਡੋਰ ਸਾਂਭਣੀ ਹੈ। ਲਓ ਸਾਹਮਣੇ ਅਗਲੀ kabaddi ਖੇਡ ਮੈਦਾਨ ਦੇ ਵਿੱਚ ਗੁਰਦੀਪ ਸਿੰਘ ਭੂਰੀ, ਤਿੰਨ ਸੀਜ਼ਨਾਂ ਦਾ ਬੈਸਟ ਹੈ। BC ਦੇ ਤਿੰਨ ਸੀਜ਼ਨਾਂ ਦਾ ਬੈਸਟ, ਇੱਕ ਸੀਜ਼ਨ ਦਾ ਬੈਸਟ ਹੋਣਾ ਵੱਡੀ ਗੱਲ ਆ, ਪਰ ਇਹ ਤਿੰਨਾਂ ਸੀਜ਼ਨਾਂ ਦਾ ਬੈਸਟ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਗਿਆ। ਸ਼ੱਬਾ ਥਿਆੜਾ ਜੀ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਰਾਇਲ ਕਿੰਗ kabaddi ਕਲੱਬ USA ਤੋਂ ਸ਼ੱਬਾ ਥਿਆੜਾ ਜੀ ਹੋਣਾਂ ਦਾ ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਅਗਲੀ kabaddi ਜੱਸੀ ਸਹੋਤੇ ਦੀ ਤੇ ਬੋਲ ਮੱਖਣ ਅਲੀ ਜੀ ਦੇ।
ਜੱਸੀ ਸਹੋਤਾ, ਸ਼ੀਲੂ, ਆ ਸ਼ੀਲੂ ਕੋਸ਼ਿਸ਼ ਕਰਦਾ ਡੱਕ ਲੈਣ ਦੇ। ਮੈਂ ਪਾਲੇ ਨੂੰ ਪੁੱਛਿਆ ਜਲਾਲਪੁਰੀਏ ਨੂੰ ਵੀ ਸ਼ੀਲੂ ਸ਼ੀਲੂ ਹੋ ਰਹੀ ਅੱਜ ਕੱਲ ਦੁਨੀਆ ਦੇ ਵਿੱਚ। ਕਹਿੰਦਾ ਭਾਜੀ ਇਹ ਦੌਰ ਹੁੰਦਾ ਤੇ ਅੱਜ ਦੇ ਸਮੇਂ ਦੇ ਵਿੱਚ ਸ਼ੀਲੂ ਦਾ ਤੋੜ ਕੋਈ ਨਹੀਂ। ਇਹ ਪਾਲੇ ਦੀ ਵਰਡਿੰਗ ਹੈ ਵੀ ਜਾਫੀਆਂ ਦੇ ਤੌਰ ਤੇ ਸ਼ੀਲੂ ਦਾ ਤੋੜ ਕੋਈ ਨਹੀਂ। ਜੇ ਤੁਸੀਂ ਵੀ ਮੰਨਦੇ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਇਹ ਦੌਰ ਹੁੰਦਾ, ਇਹ ਸਮਾਂ ਹੁੰਦਾ, ਸੀਨੀਅਰ kabaddi ਖਿਡਾਰੀ ਜੂਨੀਅਰ ਦੀ ਕਿਵੇਂ ਕਦਰ ਕਰਦਾ। ਸੋ ਦੌਰ ਹੈ ਸ਼ੀਲੂ ਦਾ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਇਹ ਹੈ ਨੌਜਵਾਨ ਰੇਸ਼ਮ।
kabaddi ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।